ਹਾਂਜੀ, ਸਵਾਗਤ ਹੈ ਜੀ ਇੱਕ ਹੋਰ ਨਵੀਂ ਵੀਡੀਓ ਦੇ ਵਿੱਚ। ਬਾਕੀ ਤੂੜੀ ਦਾ ਸੀਜ਼ਨ ਹੋ ਗਿਆ ਜੀ ਸਮਾਪਤ, ਤੇ ਤੂੜੀ ਵਾਲੇ ਸੀਜ਼ਨ ਤੋਂ ਬਾਅਦ ਆਪਾਂ ਪਹਿਲੀ ਟਰਾਲੀ ਸੇਲ ਵਾਸਤੇ ਲੈ ਕੇ ਆਏ ਜੀ। ਤੇ 11-6 ਦੀ ਜੈਕ ਵਾਲੀ ਟਰਾਲੀ ਹੈ ਜੀ। ਤੇ ਬਾਕੀ ਇਹ 5-6 ਮਹੀਨੇ ਪੁਰਾਣੀ ਬਣੀ ਟਰਾਲੀ ਆ, ਤੂੜੀ ਕਣਕ ਤੇ ਚੱਲੀ ਆ ਸਿਰਫ। ਤੇ ਟਰਾਲੀ ਬਿਲਕੁਲ ਨਵਿਆਂ ਵਰਗੀ ਪਈ ਆ ਜੇ, ਨਵੀਂ ਟਰਾਲੀ ਸੀ, 25 ਮਾਡਲ ਆ। ਤੇ ਬਾਕੀ ਆਪਾਂ ਗੱਲ ਕਰਦੇ ਹਾਂ ਅੱਗੋਂ ਹੁੱਕ ਤੋਂ ਲੈ ਕੇ ਮਗਰਲੀ ਹੁੱਕ ਤੱਕ ਸਾਰੀ ਜਾਣਕਾਰੀ ਦੇਵਾਂਗੇ। ਹਾਂਜੀ, ਇਹਦੇ ਪਈ ਹੋਈ ਮਸ਼ੀਨੀ ਹੁੱਕ ਆ 2.5 ਇੰਚੀ, ਬਾਕੀ ਤੁਸੀਂ ਦੇਖ ਸਕਦੇ ਹੋ। ਤੇ ਬਹੁਤ ਘੱਟ ਚੱਲੀ ਟਰਾਲੀ ਹੈ ਜੀ। ਤੇ ਇਹਦੀ ਹੈਗੀ ਹੈ ਜੀ ਆਪਣੀ ਚਾਸੀ ਬਣੀ ਹੋਈ ਹੈ ਚੈਨਰਾਂ ਤੇ, ਚੈਨਰ ਆ ਜੀ 8-3 ਦੇ, 8-3 ਦੇ ਚੈਨਰਾਂ ਤੇ ਬਣੀ ਹੋਈ ਆ। ਤੇ ਇਹ ਵੀ ਪੂਰੇ ਭਾਰੇ ਚੈਨਰ ਲੱਗੇ ਹੋਏ ਆ ਜੀ। ਬਾਕੀ ਆਪਣਾ ਅੱਗੇ ਗੱਲ ਕਰਦੇ ਹਾਂ ਜੀ ਚਾਦਰ ਦੀ। ਸਾਈਡ ਵਾਲੀ ਚਾਦਰ ਲੱਗੀ ਹੋਈ ਹੈ ਜੀ ਟਾਟਾ ਦੀ, ਸਾਰੀ ਚਾਦਰ ਟਾਟਾ ਦੀ ਲੱਗੀ ਆ। ਤੇ ਬਾਕੀ ਸਾਈਡਾਂ ਤੇ ਲੱਗੀ 12 ਗੇਜ, 12 ਗੇਜ ਚਾਦਰ ਲੱਗੀ, ਦੇਖ ਸਕਦੇ ਹੋ ਤੁਸੀਂ। ਤੇ ਬਾਕੀ ਇਹ ਫੱਟੀ ਦੀ ਟਰਾਲੀ ਬਣੀ ਹੋਈ ਹੈ ਜੀ, ਐਂਗਲ ਵਾਲੀ ਨਹੀਂ, ਫੱਟੀ ਲੱਗੀ ਹੋਈ ਹੈ 3 ਸੂਤ ਮੋਟੀ, 3 ਸੂਤ ਮੋਟੀ ਪੂਰੀ ਫੱਟੀ ਲੱਗੀ ਹੋਈ ਜੀ, ਦੇਖ ਸਕਦੇ ਹੋ। ਤੇ ਬਾਕੀ ਅੱਗੇ ਗੱਲ ਕਰੀਏ ਆਪਾਂ ਟਾਇਰਾਂ ਦੀ। ਟਾਇਰ ਹੈਗੇ ਆ ਜੀ ਅਪੋਲੋ ਕੰਪਨੀ ਦੇ, ਅਪੋਲੋ ਕੰਪਨੀ ਦੇ ਟਰੱਕ ਵਾਲੇ ਟਾਇਰ ਆ। ਤੇ ਬਾਕੀ ਟਾਇਰਾਂ ਦੀ ਗੁੱਡੀ ਰੀਹ ਨਾਲ ਗੁੱਡੀ ਪਈ ਆ। ਤੇ ਟਾਇਰ ਵੀ 40-45% ਟਾਇਰ ਵੀ ਚੰਗੇ ਪਏ ਜੀ। ਤੇ ਬਾਕੀ ਕੜੇ ਵਾਲੇ ਰਿਮ ਆ ਜੀ, ਕੜੇ ਵਾਲੇ ਰਿਮ, ਹੈਵੀ ਪਲੇਟ ਵਾਲੇ ਰਿਮ ਆ, ਦੇਖ ਸਕਦੇ ਹੋ ਤੁਸੀਂ। ਤੇ ਬਿਲਕੁਲ ਨਵੇਂ ਰਿਮ ਹੈ ਵੀ। ਤੇ ਆਪਣੇ ਹਿੱਸਾ ਹੈਗਾ ਜੀ, ਹਿੱਸਾ ਲੱਗਿਆ ਹੋਇਆ ਇਹਦੇ 4 ਇੰਚੀ, 4 ਇੰਚੀ ਹਿੱਸਾ ਲੱਗਿਆ, ਪੂਰਾ ਚੌੜਾ ਜੀ। ਤੇ 58 ਇੰਚ ਦੀ ਹੱਬ ਤੋਂ ਹੱਬ ਚੌੜਾਈ ਆ। ਤੇ ਬਾਕੀ ਤੁਸੀਂ ਟਾਇਰ ਵੀ ਦੇਖ ਸਕਦੇ ਹੋ, ਕੰਨੀਆਂ ਤੇ ਆ, ਕੋਈ ਪਲਟਣ ਦਾ ਖਤਰਾ ਨਹੀਂ, ਨਵਾਂ ਬਿਲਕੁਲ ਹਿੱਸਾ ਹੈ ਵੀ। ਤੇ ਬਾਕੀ ਅੱਗੇ ਆ ਗਿਆ ਜੀ ਜੈਕ। ਜੈਕ ਲੱਗਾ ਹੋਇਆ 2 ਸਟ੍ਰੋਕ ਦਾ ਜੈਕ ਆ, ਧੀਮਾਨ ਕੰਪਨੀ ਦਾ, ਦੇਖ ਸਕਦੇ ਹੋ ਤੁਸੀਂ। ਤੇ ਇਹ ਵੀ ਬਿਲਕੁਲ ਵਧੀਆ ਜੈਕ ਆ ਜੀ। ਇਹ 15 ਟਨ ਵਾਲਾ ਜੈਕ ਹੁੰਦਾ ਜੀ, ਹਾਈ ਸਪੀਡ ਜੈਕ ਆ, ਦੋ ਵਾਰੀ ਨਿਕਲਦਾ ਇਹ। ਤੇ ਜਲਦੀ ਚੱਕਦਾ, ਜਲਦੀ ਸਿੱਟਦਾ। ਵਿਚਲੇ ਚੈਨਰ ਲੱਗੇ ਹੋਏ ਆ ਜੀ 3.5 ਦੇ, ਦੇਖ ਸਕਦੇ ਹੋ ਤੁਸੀਂ। ਇਹ ਵੀ ਆਪਣੇ ਸਾਰੇ ISI ਮਾਰਕਾ ਲੱਗਿਆ ਹੋਇਆ ਇਹਦੇ, ਜਿੰਨਾ ਵੀ ਲੱਗਿਆ। ਹੁਣ ਆਪਾਂ ਗੱਲ ਕਰੀਏ ਹੇਠਲੀ ਚਾਦਰ, ਇੱਕੋ ਪੀਸ ਲੱਗਿਆ ਹੋਇਆ, ਦੇਖ ਸਕਦੇ ਹੋ ਤੁਸੀਂ, ਇੱਕੋ ਪੀਸ ਆ ਜੀ 10 ਗੇਜ ਦੇ ਵਿੱਚ, 10 ਗੇਜ ਦੇ ਵਿੱਚ ਇੱਕੋ ਪੀਸ ਦੇਖ ਸਕਦੇ ਹੋ, ਕੋਈ ਜੋੜ ਹੈ ਨਹੀਂ ਕਿਤੇ ਵੀ। 11-6 ਦਾ ਫਰਸ਼ ਆ ਜੀ ਇਹਦਾ। ਤੇ ਬਾਕੀ ਇਹ ਬਿਨਾਂ ਜੋੜ ਤੋਂ ਫਰਸ਼ ਆ, 10 ਗੇਜ ਦਾ ਪੂਰਾ ਮੋਟਾ ਫਰਸ਼ ਆ। ਬਾਕੀ ਤੁਸੀਂ ਵੀ ਜਿਹੜੇ ਵੀਰ ਆਪਣੇ ਟਰਾਲੀ ਖਰੀਦਣਾ ਚਾਹੁੰਦੇ ਹੋ ਤੇ ਫਰਸ਼ ਹੋ ਸਕੇ ਤਾਂ ਬਿਨਾਂ ਜੋੜ ਤੋਂ ਹੀ ਲਓ, ਕਿਉਂਕਿ ਜੋੜ ਤੋਂ ਫਰਸ਼ ਆਮ ਕਰਕੇ ਗਲ ਜਾਂਦਾ ਛੇਤੀ। ਤੇ ਬਾਕੀ ਹੋਰ ਤਾਂ ਕੋਈ ਪ੍ਰੋਬਲਮ ਨਹੀਂ ਹੁੰਦੀ। ਕੋਸ਼ਿਸ਼ ਇਹ ਕਰੋ ਵੀ ਬਿਨਾਂ ਜੋੜ ਤੋਂ ਫਰਸ਼ ਵਾਲੀ ਟਰਾਲੀ ਹੁਣ ਲਈ ਜਾਵੇ। ਜਿਹੜੇ ਵੀਰ ਨਵੀਂ ਟਰਾਲੀ ਖਰੀਦਣਾ ਚਾਹੁੰਦੇ ਹੋ, ਕਿਤੋਂ ਵੀ ਲੈ ਲਓ ਟਰਾਲੀ। ਬਾਕੀ ਡਾਲਾ ਹੈਗਾ ਜੀ ਇਹਦਾ ਸਾਈਡ ਤੇ, ਮਲੋਟ ਟਾਈਪ ਡਾਲਾ ਖੁੱਲ੍ਹ ਬੰਦ ਆ ਬਣਿਆ ਹੋਇਆ ਤੇ ਆਟੋਮੈਟਿਕ ਲੌਕ ਹੈ ਜੀ, ਲੌਕ ਹੋ ਜਾਂਦਾ ਆਪਣਾ, ਦੇਖ ਸਕਦੇ ਹੋ ਆਪਣਾ।
ਪੂਰਾ ਕਾਮਯਾਬ ਲੌਕ ਆ ਜੀ। ਇਹ ਲੌਕ ਨਹੀਂ ਛੇਤੀ ਖੁੱਲਦਾ ਤੇ ਇੱਕ ਵਾਰੀ ਅੜ ਜੇ। ਬਾਕੀ ਹੁਣ ਆਪਾਂ ਗੱਲ ਕਰੀਏ ਜੀ ਜਾਲੀ ਦੀ। ਉੱਪਰ ਜਾਲੀ ਲੱਗੀ ਹੋਈ ਹੈ ਜੀ, 2.5 ਫੁੱਟ ਜਾਲੀ ਲੱਗੀ ਹੋਈ, 3 ਫੁੱਟ ਵਿਡਥ ਆ ਸਾਰਾ, ਦੇਖ ਸਕਦੇ ਹੋ ਤੁਸੀਂ। ਇਹ ਵੀ ਪੂਰਾ 2 1.5 ਦੀ ਐਂਗਲ 'ਚ ਬਣਿਆ ਹੋਇਆ, 1.5 ਸੂਤਰ ਐਂਗਲ 'ਚ, ਦੇਖ ਸਕਦੇ ਹੋ। ਇਹ ਵੀ ਪੂਰਾ ਹੈਵੀ ਬਣਿਆ ਹੋਇਆ। ਤੂੜੀ ਵਾਲੀ ਤੇ ਆਪਣੀ ਚੱਲਿਆ ਸੀਗਾ ਤੇ ਦਾਣੇ ਦੂਣੇ ਵੀ ਵਧੀਆ ਆਪਣਾ ਪਾਏ ਆ ਇਹਦੇ ਵਿੱਚ। ਤੇ ਬਾਕੀ ਦੇਖ ਸਕਦੇ ਹੋ ਤੁਸੀਂ ਕੜੇ ਵਾਲੇ ਰਿਮ, ਟਾਇਰ ਦਾ ਮਾਰਕਾ ਹੈਗਾ ਜੀ 22 ਮਾਡਲ ਦੇ। ਇਹ ਵੀ ਦੇਖ ਸਕਦੇ ਹੋ ਤੁਸੀਂ 22 ਮਾਡਲ ਦੇ ਟਾਇਰ, ਵਧੀਆ ਪਈ ਗੁੱਡੀ, ਚੰਗੀ ਪਈ ਆ, ਰੀਝ ਨਾਲ ਗੁੱਡੀ ਆ, ਕੋਈ ਗੁੱਡੀ ਨਹੀਂ ਕੱਢੀ ਵਗੈਰਾ। ਤੇ ਟਰਾਲੀ ਆਪਣੀ ਖੜੀ ਹੈ ਜੀ ਇਹ ਮੁਕੰਦ ਸਿੰਘ ਵਾਲੇ, ਮੁਕਤਸਰ ਸਾਹਿਬ ਜ਼ਿਲ੍ਹਾ। ਤੇ ਬਾਕੀ ਆਪਣੇ ਕੋਲੇ ਹੋਰ ਵੀ ਟਰਾਲੀਆਂ ਹੁੰਦੀਆਂ, ਸਿੰਪਲ ਟਰਾਲੀ ਵੀ ਆਪਣਾ ਅਗਲੀ ਵੀਡੀਓ 'ਚ ਵਿਖਾਵਾਂਗੇ ਤੁਹਾਨੂੰ 60-65 ਹਜ਼ਾਰ ਦੀ ਰੇਂਜ ਵਾਲੀ। ਇਹਦੀ ਹੈਗੀ ਹੈ ਜੀ ਡਿਮਾਂਡ 1,32,000 ਰੁਪਈਆ। ਬਾਕੀ ਜਿਹੜਾ ਕੋਈ ਵੀਡੀਓ ਸ਼ੇਅਰ ਕਰਕੇ ਆਊਗਾ ਤੇ ਆਪਾਂ ਮਾਣ ਤਾਣ ਪੂਰਾ ਕਰਾਂਗੇ। ਤੇ ਜੇ ਕੋਈ ਪੁਰਾਣੀ ਟਰਾਲੀ ਕਿਸੇ ਨੇ ਕਟਾਉਣੀ ਵਿੱਚ, ਉਹ ਵੀ ਕੱਟੀ ਜਾਊ, ਸਿੰਪਲ ਹੋਵੇ, ਜੈਕ ਵਾਲੀ ਹੋਵੇ, ਕਿਸੇ ਵੀ ਤਰ੍ਹਾਂ ਦੀ ਹੋਵੇ। ਤੇ ਇਹ ਟਰਾਲੀ ਖਰੀਦਣ ਵਾਸਤੇ ਆਪਣਾ ਨੰਬਰ ਉੱਪਰ ਚੱਲ ਰਿਹਾ 9478886538, ਇਸ ਨੰਬਰ ਤੇ ਸੰਪਰਕ ਕਰਕੇ ਟਰਾਲੀ ਖਰੀਦ ਸਕਦੇ ਹੋ। ਤੇ ਬਾਕੀ ਜੇ ਕੋਈ ਜਾਣਕਾਰੀ ਰਹਿ ਗਈ ਹੋਵੇ, ਫੋਨ ਤੇ ਕੰਟੈਕਟ ਕਰ ਲਓ, ਨੰਬਰ ਦਿੱਤਾ। ਤੇ ਬਾਕੀ ਇਹ ਟਰਾਲੀ ਦਾ ਵਜਨ ਰਹਿ ਗਿਆ ਸੀ ਦੱਸਣ ਵਾਲਾ, ਵਜਨ ਹੈਗਾ ਜੀ ਇਹਦਾ 14.5 ਤੋਂ 15 ਕੁਇੰਟਲ ਦੇ ਵਿੱਚ ਵਿੱਚ। ਤੇ ਬਾਕੀ ਟਰਾਲੀ ਪੂਰੀ ਚੰਗੀ ਬਣੀ ਹੈ, ਚੰਗੇ ਲੋਹੇ ਦੀ ਬਣੀ ਹੈ। ਵੀਡੀਓ ਦੇਖਣ ਲਈ ਸਾਰੇ ਵੀਰਾਂ ਦਾ ਬਹੁਤ ਬਹੁਤ ਧੰਨਵਾਦ। ਚੈਨਲ ਨੂੰ ਕਰ ਲਓ ਸਬਸਕ੍ਰਾਈਬ, ਲੇਟੈਸਟ ਅਪਡੇਟ ਤੁਹਾਡੇ ਤੱਕ ਸਭ ਤੋਂ ਪਹਿਲਾਂ ਆਉਂਦੀ ਰਹੂਗੀ। ਧੰਨਵਾਦ ਜੀ।